ਇੱਕ ਆਹ ਪਾਲਤੂ ਜਾਨਵਰ ਆ ਦੇਖੋ ਜੀ, ਹੈ ਨਾ, ਹਰ ਰੋਜ਼ ਇਹਨੇ ਛਾਂ ਲੈਣ ਵਾਸਤੇ ਆਪਣੇ ਘਰਾਂ ਪੌੜੀਆਂ ਹੇਠਾਂ ਬੈਠਣਾ। ਇਹਦੇ ਵਾਸਤੇ ਮੈਂ ਪੱਖਾ ਵੀ ਚਲਾਇਆ ਹੋਇਆ ਤੇ ਇਹਨੇ ਪਾਣੀ ਵੀ ਇੱਥੇ ਪੀਣਾ, ਦੁੱਧ ਵੀ ਇਹਨੇ ਇੱਥੇ ਹੀ ਪੀਣਾ। ਪੱਕਾ ਦਰਵਾਜ਼ਾ ਇਹਨੇ ਇਸ ਤਰ੍ਹਾਂ ਖੜਕਾ ਦੇਣਾ ਵੀ ਲਾ ਲਓ ਜਿਸ ਤਰ੍ਹਾਂ ਕੋਈ ਆਮ ਬੰਦਾ ਆ ਕੇ ਖੜਕਾਉਂਦਾ ਹੋਵੇ ਜੀ। ਆਪਾਂ ਇਹਦੇ ਵਾਸਤੇ ਅੱਜ ਬਣਾਈ ਆ ਦੁੱਧ 'ਚ ਮਿੱਠਾ ਪਾ ਕੇ ਕੱਚੀ ਲੱਸੀ, ਜਿਹੜੇ ਸਿਆਣੇ ਬਹੁਤ ਪੀਂਦੇ ਹੁੰਦੇ ਤੇ। ਆ ਜਾ ਵੀ ਸ਼ੇਰਾ, ਆ ਜਾ। ਆਹ ਇਹਦਾ ਭਾਂਡਾ ਪੱਕਾ ਰੱਖਿਆ ਪਰਮਾਨੈਂਟ ਵਾਲਾ, ਦੇਖੋ ਸਪੀਡ ਫੜ ਲਈ ਇਹਨੇ ਜਾ ਕੇ। ਆਹਾ, ਦੇਖੋ ਭਾਈ, ਜਿਹੜਾ ਆਹ ਦਾਨ ਕਰਕੇ ਨਜ਼ਾਰਾ ਆਉਂਦਾ ਨਾ, ਜ਼ਿੰਦਗੀ ਨੂੰ ਸਕੂਨ ਆਉਂਦਾ, ਉਹ ਕਿਤੇ ਹੋਰ ਸਕੂਨ ਨਹੀਂ ਆਉਂਦਾ ਬਾਈ। ਦੇਖੋ, ਤੇ ਤੁਸੀਂ ਦੇਖੋ, ਇਹਨੇ ਇੱਕ ਵੀ ਬੂੰਦ ਜਿਹੜੀ ਛੱਡਣੀ ਨਹੀਂ ਹੈਗੀ। ਇਹਨੂੰ ਸਾਰਾ ਇਹਨੇ ਆਹ ਪਲਾਸਟਿਕ ਦੇ ਭਾਂਡੇ ਨੂੰ ਪੂਰਾ ਸਾਫ਼ ਕਰ ਦੇਣਾ ਇਹਨੇ। ਦੇਖਿਓ ਤੁਸੀਂ, ਲੈ ਦੇਖੋ, ਤੇ ਇੱਕ ਵੀ ਬੂੰਦ ਇਹਨੇ ਭਾਂਡੇ ਨਾਲ ਲੱਗੀ ਨਹੀਂ ਰਹਿਣ ਦੇਣੀ। ਦਰਸ਼ਕ ਵੀਰੋ, ਸੋਚਣ ਵਾਲੀ ਗੱਲ ਅਤੇ ਵਿਚਾਰਨ ਵਾਲੀ ਗੱਲ ਤਾਂ ਇਹ ਆ ਵੀ ਇਹ ਛਾਂ ਲੈਣ ਵਾਸਤੇ ਇਹ ਪਾਲਤੂ ਜਾਨਵਰ ਆਪਣੇ ਘਰ ਆਉਂਦਾ, ਡੇਲੀ ਆਉਂਦਾ। ਹੁਣ ਪਿੰਡਾਂ ਸ਼ਹਿਰਾਂ ਦੇ ਵਿੱਚ ਦਰਖਤ ਬੂਟੇ ਜਿਹੜੇ ਘਟਦੇ ਜਾ ਰਹੇ ਆ, ਗਰਮੀ ਵਧਣ ਦਾ ਮੇਨ ਕਾਰਨ ਵੀ ਇਹੀ ਓ ਆ ਵੀ ਬੂਟੇ ਜਿਹੜੇ ਘਟਦੇ ਜਾ ਰਹੇ ਆ। ਸੋ ਇਹਨੇ ਡੇਲੀ ਇੱਥੇ ਪਾਣੀ ਪੀਣ ਆਉਣਾ, ਦੁੱਧ ਪੀਣ ਆਉਣਾ, ਠੀਕ ਆ। ਮੈਂ ਤਾਂ ਕਿਹਾ ਤਾ ਭਾਈ ਤੇਰੇ ਵਾਸਤੇ ਆਹ ਪੱਖਾ ਚਲਾਇਆ ਹੋਇਆ ਵੀ ਹਵਾ 'ਚ ਆ ਕੇ ਬਹਿ ਜਾ। 42-43 ਟੈਂਪਰੇਚਰ ਇੱਥੇ ਵੀ ਹੈ ਸਾਡੇ ਪਿੰਡ ਚਮਕੌਰ ਸਾਹਿਬ, ਪਰ ਚਲੋ ਇੱਥੇ ਵੀ ਇਹਨੂੰ ਝੱਲ ਵੱਜੀ ਜਾਂਦੀ ਹੈ, ਹਵਾ ਲੱਗੀ ਜਾਂਦੀ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਤੁਹਾਨੂੰ ਪਤਾ ਹੀ ਆ ਵੀ ਜਿਹੜਾ ਟੈਂਪਰੇਚਰ ਆ ਜਲੰਧਰ ਦੇ ਵਿੱਚ ਕੱਲ੍ਹ 45 ਡਿਗਰੀ ਪਾਰ ਕਰ ਗਿਆ ਨਾ, ਵੀ ਯਾਰ ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਹੈ। ਮੈਂ ਹੁਣ ਵੀਡੀਓ ਬਣਾ ਰਿਹਾ ਤਾਂ ਮੈਨੂੰ ਪਸੀਨਾ ਵੀ ਜਿਹੜਾ ਆ ਰਿਹਾ। ਦੇਖੋ ਜੀ, ਮੈਂ ਤਾਂ ਜਿਸ ਤਰ੍ਹਾਂ ਘਰ ਆ ਬੂਟੇ ਲੱਗੇ ਹੋਏ ਆ ਸਾਡੇ ਨਾ, ਬਹਾਨੇ ਸਿਰ ਇਹਨਾਂ ਨੂੰ ਸਵੇਰੇ ਪਾਣੀ ਦੇ ਦੇਣਾ ਸਾਰਿਆਂ ਨੂੰ। ਆਹ ਦੇਖੋ, ਚਾਹ ਪੱਤੀ ਦਾ ਬੂਟਾ, ਆਹ ਪੱਥਰ ਚੱਟ, ਠੀਕ ਆ, ਤੇ ਸਾਰੇ ਬੂਟਿਆਂ ਨੂੰ ਪਾਣੀ ਦੇ ਦੇਣਾ। ਤੇ ਆਪਣੀ ਜ਼ਿੰਮੇਵਾਰੀ ਦੇਖੋ ਵੀ ਸਵੇਰੇ ਆਹ ਮੈਂ ਪੂਰਾ ਭਰਿਆ ਤਾ ਤੇ ਹੁਣ ਦੁਪਹਿਰ ਹੋ ਗਈ, ਦੁਪਹਿਰ ਤੱਕ ਸਾਰੇ ਜਾਨਵਰ ਜਿਹੜੇ ਪਾਣੀ ਇਹਨੂੰ ਪੀ ਚੁੱਕੇ ਆ, ਇੰਨਾ ਪਾਣੀ ਜਿਹੜਾ ਪੀ ਚੁੱਕੇ ਆ ਨਾ। ਚਲੋ ਧੁੱਪ ਨਾਲ ਵੀ ਘਟਦਾ ਹੋਊਗਾ, ਪਰ ਆਪਾਂ ਸਾਰੇ ਆਪਣੇ ਘਰਾਂ ਦੇ ਉੱਪਰ ਇਹ ਚੀਜ਼ ਜਿਹੜੀ ਬਾਜ਼ਾਰੋਂ ਮੁੱਲ ਮਿਲ ਜਾਣੀ ਹੈ, 40-50 ਰੁਪਏ ਦਾ ਆ ਜਾਂਦਾ ਇਹ। ਤੇ ਸਾਰੇ ਇਹਨੂੰ ਜ਼ਰੂਰ ਆਪਣੇ ਕੋਠਿਆਂ ਦੇ ਉੱਪਰ ਜਾਂ ਹੋ ਸਕੇ ਛੱਤਾਂ ਦੇ ਉੱਪਰ ਜ਼ਰੂਰ ਰੱਖਿਓ, ਹੈ ਨਾ। ਸਾਡੇ ਤਾਂ ਉਰੇ ਤੁਸੀਂ ਦੇਖ ਸਕਦੇ ਹੋ ਵੀ ਜਿੰਨੇ ਵੀ ਘਟਾਰਾਂ ਬਹੁਤ ਰਹਿੰਦੇ ਇੱਥੇ, ਤੋਤੇ ਬਹੁਤ ਰਹਿੰਦੇ ਆ। ਆਹ ਜਿੰਨੇ ਵੀ ਆਹ ਦੇਖੋ, ਗੁਰਦੁਆਰਾ ਗੜ੍ਹੀ ਸਾਹਿਬ ਦੀ ਜਿਹੜੀ ਪੁਰਾਣੀ ਕੰਧ ਆ, ਉਹ ਦੇਖੋ, ਤੁਹਾਨੂੰ ਸਾਹਮਣੇ ਦਿਖਾਵਾਂ ਵੀ, ਉਹ ਦੇਖੋ ਘਟਾਰਾਂ ਬੈਠੀਆਂ। ਤੇ ਇੱਥੇ ਸਾਰੀ ਜਣੀ ਇਹ ਕੋਈ ਪਾਣੀ ਪੀਣ ਆਉਂਦੀ ਹੈ ਘਟਾਰ ਇੱਥੇ ਆ। ਤੋਤੇ ਬਹੁਤ ਆ, ਹੁਣ ਗਰਮੀ ਕਰਕੇ ਉਹ ਅੰਦਰ ਹੋ ਗਏ, ਸਵੇਰੇ ਸਵੇਰੇ ਬਹੁਤ ਨਿਕਲੇ ਹੁੰਦੇ ਆ। ਆਹ ਤਾਰਾਂ ਤੇ ਆ ਕੇ ਪੱਕੇ ਉਹਨਾਂ ਨੇ ਬੈਠਣਾ।
ਤੇ ਆਹ ਦੇਖੋ, ਆਪਾਂ ਚੋਗਾ ਵੀ ਮਾੜਾ ਮੋਟਾ ਇਹਨਾਂ ਵਾਸਤੇ ਰੱਖਿਆ ਹੋਇਆ ਵੀ ਚਲੋ ਖਾ ਪੀ ਲੈਣਗੇ, ਆਣਗੇ ਨਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਗਰਮੀ ਬਹੁਤ ਜ਼ਿਆਦਾ, ਇਹਨਾਂ ਨੇ ਬੋਲ ਕੇ ਆਪਾਂ ਨੂੰ ਦੱਸਣਾ ਨਹੀਂ ਹੁੰਦਾ ਨਾ। ਸੋ ਜਿੰਨੇ ਵੀ ਕੁੱਤੇ ਆ ਨਾ, ਉਹਨਾਂ ਨੇ ਵੀ ਨਹੀਂ ਆਪਾਂ ਨੂੰ ਬੋਲ ਕੇ ਦੱਸਣਾ ਵੀ ਕੀ ਚਾਹੀਦਾ। ਸੋ ਇਹਨਾਂ ਜਾਨਵਰਾਂ ਦੀ ਜ਼ਰੂਰ ਆਪਾਂ ਹੈਲਪ ਕਰੀਏ, ਮਦਦ ਕਰੀਏ, ਹਨਾ। ਪਰ ਮੈਂ ਬੇਨਤੀ ਕਰਾਂਗਾ ਵੀ ਜਿਹੜਾ ਪਾਣੀ ਹੈ, ਠੀਕ ਆ, ਵੀ ਆਹ ਜ਼ਰੂਰ ਆਪਾਂ ਰੱਖੀਏ ਕੋਠਿਆਂ ਦੇ ਉੱਪਰ, ਸੜਕਾਂ ਦੇ ਉੱਪਰ, ਕਿਤੇ ਆਉਂਦੇ ਜਾਂਦੇ ਆ ਨਾ, ਜਿਹੜੇ ਵੀ ਲੰਘਦੇ ਜਾਨਵਰ ਪਸ਼ੂ ਆ ਨਾ, ਉਹ ਪਾਣੀ ਪੀ ਸਕਣ। ਜ਼ਰੂਰ ਸਾਰੇ ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ।